ਜੈ ਪੀਰਾਂ ਦੀ, ਜੈ sailaddishahji, ਜੈ ਸਾਈਂ ਮੁਰਾਦ ਸ਼ਾਹ ਜੀ। lakhdatapeerji ਦੇ ਦਰਬਾਰ ਤੇ ਢੋਲ ਨਗਾਰੇ ਕਿਉਂ ਵੱਜਦੇ ਹਨ? ਜਦੋਂ ਕਿਸੇ ਵੀ ਮੁਰੀਦ ਦੀ ਕੋਈ ਸੁੱਖ ਪੂਰੀ ਹੁੰਦੀ ਹੈ, ਕੋਈ ਮੁਰਾਦ ਪੂਰੀ ਹੁੰਦੀ ਹੈ, ਤਾਂ ਉਹ ਮੁਰਾਦ ਪੂਰੀ ਹੋਣ ਤੋਂ ਬਾਅਦ ਢੋਲ ਨਗਾਰੇ ਵਜਾਉਂਦੇ ਹੋਏ ਨੱਚਦੇ ਟੱਪਦੇ ਖੁਸ਼ੀ ਦੇ ਨਾਲ ਸਜਦਾ ਸਲਾਮ ਕਰਨ ਦੇ ਲਈ ਜਾਂਦੇ ਹਨ। ਇਹ ਢੋਲ ਨਗਾਰੇ ਕਿਉਂ ਵੱਜਣੇ ਸ਼ੁਰੂ ਹੋਏ ਤੇ ਇਸ ਪਿੱਛੇ ਕੀ ਕਾਰਨ ਹੈ? ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਪੀਰਾਂ ਫਕੀਰਾਂ ਦੀ ਮਹਿਫਿਲ ਲੱਗੀ ਹੋਈ ਸੀ। ਉਸ ਮਹਿਫਿਲ ਵਿੱਚ ਸਭ ਪੀਰ ਫਕੀਰ ਆਏ ਹੋਏ ਸੀ ਤੇ ਢੋਲ ਨਗਾਰੇ ਵੱਜ ਰਹੇ ਸੀ, ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਸਾਜ਼ ਵੱਜ ਰਹੇ ਸੀ, ਕਿਉਂਕਿ ਖੁਸ਼ੀ ਦਾ ਮਾਹੌਲ ਸੀ ਤੇ ਕਵਾਲੀਆਂ ਵੀ ਚੱਲ ਰਹੀਆਂ ਸੀ ਤੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਸੀ। ਜਦੋਂ ਖਵਾਜਾ ਪੀਰ ਜੀ ਆਏ, ਖਵਾਜਾ ਪੀਰ ਜੀ ਪਾਣੀ ਵਾਲੀ ਸਰਕਾਰ ਜੀ ਜਦੋਂ ਉਸ ਮਹਿਫਿਲ ਵਿੱਚ ਆਏ ਤੇ ਉਹਨਾਂ ਨੇ ਦੇਖਿਆ ਕਿ lakhdatapeerji ਇਸ ਮਹਿਫਿਲ ਵਿੱਚ ਮੌਜੂਦ ਨਹੀਂ ਹਨ, ਤੇ ਉਸ ਸਮੇਂ ਹੀ ਖਵਾਜਾ ਪੀਰ ਜੀ lakhdatapeerji ਕੋਲ ਗਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮਹਿਫਿਲ ਵਿੱਚ ਕਿਉਂ ਨਹੀਂ ਆਏ? ਸਭ ਪੀਰ ਫਕੀਰ ਆਏ ਹੋਏ ਹਨ, ਵੱਖ-ਵੱਖ ਤਰ੍ਹਾਂ ਦੇ ਸਾਜ਼ ਵੱਜ ਰਹੇ ਹਨ, ਖੁਸ਼ੀ ਦਾ ਮਾਹੌਲ ਬਹੁਤ ਵਧੀਆ ਹੈ, ਕਿ ਤੁਸੀਂ ਉਸ ਮਹਿਫਿਲ ਵਿੱਚ ਕਿਉਂ ਨਹੀਂ ਆਏ? ਤੇ ਉਸ ਸਮੇਂ lakhdatapeerji ਨੇ ਕਿਹਾ ਕਿ ਮੈਂ ਪ੍ਰਭੂ ਬੰਦਨਾ ਕਰਨੀ ਹੈ ਤੇ ਜਦੋਂ ਮੈਂ ਨਾਮ ਸਿਮਰਨ ਕਰਦਾ ਹਾਂ ਜਾਂ ਪ੍ਰਭੂ ਭਗਤੀ ਕਰਦਾ ਹਾਂ ਤਾਂ ਸਾਜ਼ਾਂ ਦੀ ਜੋ ਧੁਨੀ ਹੈ ਉਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ ਤੇ ਮੈਨੂੰ ਸ਼ੋਰ ਸ਼ਰਾਬਾ ਵੀ ਪਸੰਦ ਨਹੀਂ ਹੈ। ਮੈਂ ਸ਼ਾਂਤਮਈ ਮਾਹੌਲ ਵਿੱਚ ਹੀ ਨਾਮ ਸਿਮਰਨ ਕਰਨਾ ਪਸੰਦ ਕਰਦਾ ਹਾਂ, ਇਸ ਕਰਕੇ ਮੈਂ ਮਹਿਫਿਲ ਵਿੱਚ ਨਹੀਂ ਆਇਆ। ਤੇ ਉਸ ਸਮੇਂ ਖਵਾਜਾ ਪੀਰ ਜੀ ਨੇ ਕਿਹਾ ਕਿ ਜਦੋਂ ਤੁਹਾਡੇ ਮੁਰੀਦਾਂ ਦੀ ਕੋਈ ਆਸ ਫਰਿਆਦ ਪੂਰੀ ਹੋਵੇਗੀ ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਦਰਬਾਰ 'ਤੇ ਆਪਣੀ ਆਸ ਫਰਿਆਦ ਪੂਰੀ ਹੋਣ ਤੋਂ ਬਾਅਦ ਸਜਦਾ ਸਲਾਮ ਕਰਨ ਲਈ ਆਉਣਗੇ, ਕਿ ਤੁਸੀਂ ਉਸ ਸਮੇਂ ਉੱਥੇ ਹਾਜ਼ਰ ਨਹੀਂ ਹੋਵੋਗੇ? ਉੱਥੇ ਵੀ ਇੰਨਾ ਸ਼ੋਰ ਸ਼ਰਾਬਾ ਹੋਵੇਗਾ, ਫਿਰ ਤੁਸੀਂ ਆਪਣੇ ਪੀਰਾਂ ਫਕੀਰਾਂ ਦੀ ਪ੍ਰਭੂ ਬੰਦਨਾ ਤਾਂ ਕਰਦੇ ਹੀ ਹੋ, ਪਰ ਜਦੋਂ ਆਪਣੇ ਮੁਰੀਦਾਂ ਦੀ ਆਸ ਫਰਿਆਦ ਪੂਰੀ ਕਰੋਗੇ ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਮੁਰਾਦਾਂ ਕਿਵੇਂ ਲਓਗੇ? ਤਾਂ ਉਸ ਸਮੇਂ ਕੋਲ ਬੈਠੇ ਗੌਸ ਪਾਕ ਪੀਰ ਜੀ ਨੇ ਕਿਹਾ ਕਿ ਜਦੋਂ lakhdata peer ਜੀ ਦੁਆਰਾ ਕੀਤੀਆਂ ਗਈਆਂ ਆਸ ਫਰਿਆਦ ਪੂਰੀਆਂ ਹੋ ਜਾਣਗੀਆਂ, ਸਭ ਸੁੱਖਾਂ ਪੂਰੀਆਂ ਹੋ ਜਾਣਗੀਆਂ, ਤਾਂ ਉਸ ਸਮੇਂ ਜੋ ਵੀ ਮੁਰੀਦ ਆਪਣੀ ਫਰਿਆਦ ਪੂਰੀ ਹੋਣ ਤੋਂ ਬਾਅਦ ਢੋਲ ਨਗਾਰਿਆਂ ਨਾਲ ਨੱਚਦੇ ਹੋਏ ਸਜਦਾ ਸਲਾਮ ਕਰਨ ਆਉਣਗੇ, ਤਾਂ ਉਸ ਸਮੇਂ ਮੈਂ ਉਹਨਾਂ ਦੀ ਹਾਜ਼ਰੀ ਕਬੂਲ ਕਰਾਂਗਾ ਕਿ ਉਸ ਸਮੇਂ lakhdata peer ਜੀ ਦੇ ਦਰਬਾਰ 'ਤੇ ਮੈਂ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਦੀਆਂ ਸਭ ਬੇਨਤੀਆਂ ਕਬੂਲ ਕਰਾਂਗਾ। ਤੇ lakhdata peer ਜੀ ਕਹਿਣ ਲੱਗੇ ਕਿ ਠੀਕ ਹੈ। ਤੇ ਉਸ ਸਮੇਂ lakhdata peer ਜੀ ਉਸ ਮਹਿਫਿਲ ਵਿੱਚ ਨਹੀਂ ਗਏ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ lakhdata peer ਜੀ ਸਭ ਲੋਕਾਂ ਦੀ ਆਸ ਫਰਿਆਦ ਤਾਂ ਪੂਰੀ ਕਰਦੇ ਹਨ, ਪਰ ਜਦੋਂ ਆਸ ਫਰਿਆਦ ਪੂਰੀ ਹੋਣ ਤੋਂ ਬਾਅਦ ਲੋਕ ਢੋਲ ਨਗਾਰਿਆਂ ਨਾਲ ਨੱਚਦੇ ਟੱਪਦੇ ਹੋਏ lakhdata ਪੀਰਾਂ ਜੀ ਦੇ ਦਰਬਾਰ 'ਤੇ ਜਾਂਦੇ ਹਨ, ਤਾਂ ਉੱਥੇ ਗੌਸ ਪਾਕ ਪੀਰ ਜੀ ਸਾਡੀਆਂ ਸਭ ਅਰਦਾਸਾਂ ਪੂਰੀਆਂ ਕਰਦੇ ਹਨ। ਸੋ ਇਸ ਕਰਕੇ ਪੀਰਾਂ ਫਕੀਰਾਂ ਦੇ ਦਰਬਾਰ 'ਤੇ ਢੋਲ ਨਗਾਰੇ ਵਜਾਏ ਜਾਂਦੇ ਹਨ ਤੇ ਸਭ ਲੋਕ ਨੱਚਦੇ ਟੱਪਦੇ ਖੁਸ਼ੀ ਦੇ ਨਾਲ ਢੋਲ ਵਜਾਉਂਦੇ ਹੋਏ ਆਪਣੀ ਫਰਿਆਦ ਪੂਰੀ ਹੋਣ ਤੋਂ ਬਾਅਦ ਸ਼ੁਕਰੀਆ ਅਦਾ ਕਰਨ ਲਈ ਜਾਂਦੇ ਹਨ।